ਸਭ ਤੋਂ ਪਹਿਲਾਂ ਕਿੱਦਾਂ ਦੇਖ ਰਹੇ ਹੋ ਪੰਜਾਬ ਦੀ ਸਿਆਸਤ? ਜਿਹੜਾ ਵੀ ਲੀਡਰ ਪਾਣੀ ਦੇ ਵਿੱਚ ਜਾਂਦਾ ਹੈ, ਜਿਹੜਾ ਵੀ ਲੀਡਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾਂਦਾ ਹੈ, ਉਹ ਕਹਿੰਦਾ ਕਿ ਸਿਆਸਤ ਕਰਨ ਦਾ ਸਮਾਂ ਨਹੀਂ ਹੈਗਾ, ਪਰ ਸਿਆਸਤ ਕੀਤੀ ਬੜੇ ਵੱਡੇ ਪੱਧਰ ਤੇ ਜਾ ਰਹੀ ਹੈ। Sukhbir Singh Badal ਹਣਾ ਨੂੰ ਲੈ ਕੇ ਕੱਲ੍ਹ ਖੁਲਾਸੇ ਹੋ ਗਏ ਨੇ ਕਿ ਜਿਹੜਾ ਡੀਜ਼ਲ ਵੰਡ ਕੇ ਆਏ ਨੇ, ਉਹ ਡੀਜ਼ਲ ਗੁਰੂ ਦੀ ਗੋਲਕ ਦੇ ਵਿੱਚੋਂ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚੋਂ ਵੰਡਿਆ ਜਾ ਰਿਹਾ ਹੈ, ਆਪਦੇ ਨਿੱਜ ਦੇ ਲਈ ਗੁਰੂ ਦੀ ਗੋਲਕ ਨੂੰ ਵਰਤਿਆ ਜਾ ਰਿਹਾ। ਕਿਸ ਤਰੀਕੇ ਦੇ ਨਾਲ ਦੇਖ ਰਹੇ ਹੋ?
ਨਹੀਂ, ਇਹ ਤਾਂ ਮੈਂ ਪਿਛਲੀਆਂ ਇੰਟਰਵਿਊ ਜਿਹੜੇ ਕੋਈ ਪੱਤਰਕਾਰ ਜਾਂ ਤੁਸੀਂ ਜਾਂ ਮੰਨ ਲਓ ਖੱਪਿਆਂ ਜਾਂ ਹੋਰ ਕੋਈ ਜਿਹੜੇ ਵੀ ਲੈ ਕੇ ਗਏ, ਉਹਨਾਂ ਨੂੰ ਮੈਂ ਪਹਿਲਾਂ ਹੀ ਕਿਹਾ ਸੀਗਾ ਵੀ ਇਹ ਘਰੋਂ ਤਾਂ ਇਹਦਾ ਜਿੱਦੇ ਨੇ ਘਰੋਂ ਕੋਈ ਦੇ ਤੇ ਨਾ 2 ਰੁਪਈਏ, ਉਹਦੇ ਦੇ ਹਾਰਟ ਅਟੈਕ ਹੋ ਜਾਊਗਾ।
ਅੱਛਾ।
ਹਾਂ, ਬਚਣਾ ਮੁਸ਼ਕਲ ਹੈ ਫਿਰ ਇਹ।
ਅੱਛਾ।
ਘਰੋਂ ਨਹੀਂ ਦਿੰਦਾ, ਇਹਦੀ MBA ਕੀਤੀ ਹੋਈ ਹੈ। ਜਦੋਂ ਇਹਨੇ ਕੋਰਸ ਹੀ ਬਿਜ਼ਨਸ ਦਾ ਕੀਤਾ ਤੇ ਬਿਜ਼ਨਸ ਵਾਲਾ ਬੰਦਾ ਨਹੀਂ ਕਦੇ ਕਿਸੇ ਨੂੰ ਦਿੰਦਾ ਹੁੰਦਾ ਕੋਲੋਂ ਇੱਕ ਕਾਣੀ ਕੌਡੀ।
ਅੱਛਾ।
ਇਸ ਕਰਕੇ ਇਹ ਸਿਰਫ ਇੱਕ ਪੋਲੀਟੀਕਲ ਜਿਹੜਾ ਹੈ ਫੈਲਾਅ ਇਹਨੇ ਫੈਲਾਇਆ ਹੋਇਆ ਵੀ ਵੋਟਾਂ ਬਣ ਜਾਣਗੀਆਂ, ਲੋਕ ਡੁੱਬਦੇ ਆ, ਹੁਣ ਸੂਤ ਆਏ ਆ ਇਹ। ਕਿਉਂਕਿ ਹਾਂ, ਹੁਣ ਸੂਤ ਆਏ ਆ ਵੀ ਹੁਣ ਇਹਨਾਂ ਨੂੰ ਕਹੋਗੇ, ਹਾਂ ਕਹਿਣਗੇ ਅਕਾਲੀ ਚੰਗੇ ਸੀ ਜੀ, ਆ ਵੇਖੋ ਇਹ ਸਰਕਾਰ ਨੇ ਡੁਬੋਤੇ।
ਹੁਣ ਸੂਤ ਆਏ, ਡੁੱਬਦੇ ਹੁਣ ਸੂਤ ਆਏ। ਅੱਛਾ।
ਇਹ ਚੀਜ਼ ਤਾਂ ਲੱਭਦੇ ਫਿਰਦੇ ਆ, ਇਹਨਾਂ ਦਾ ਕਿੱਤਾ ਬਣ ਚੁੱਕਿਆ। ਦੂਜੀ ਗੱਲ ਮੈਂ ਪਹਿਲਾਂ ਹੀ ਕਿਹਾ ਸੀਗਾ ਨਾ ਵੀ ਇਹ ਘਰੋਂ ਕੁਛ ਨਹੀਂ ਦਿੰਦਾ, ਜਿਹੜਾ ਕੁਛ ਦਿੰਦਾ ਹੈ ਨਾ ਉਹ ਗੁਰੂ ਕੀ ਗੋਲਕ ਚੋਂ ਦਿੰਦਾ, ਤੇ ਸ਼ਾਇਦ ਉਹਦੇ ਚੋਂ ਵੀ ਥੋੜ੍ਹਾ ਬਹੁਤਾ ਬਚਾ ਕੇ ਘਰੇ ਲੈ ਜਾਂਦਾ ਹੋਵੇ, ਉਹਦੇ ਚੋਂ ਵੀ ਬਚਾ ਕੇ ਘਰੇ ਲੈ ਜਾਂਦਾ ਹੋਊਗਾ।
ਅੱਛਾ। ਹੂੰ।
ਠੀਕ ਹੈ। ਹੁਣ ਬਰਨਾਲੇ ਕੋਲੇ ਗੁਰਦੁਆਰਾ ਨਾਨਕਿਆਣਾ ਸਾਹਿਬ, ਪਰਚੀਆਂ ਉੱਥੋਂ ਕੱਟੀਆਂ ਜਾ ਰਹੀਆਂ, ਘਰੋਂ ਕਿਉਂ ਨਹੀਂ ਕੱਟਦੇ ਬਈ?
ਜੀ। ਹੂੰ।
ਡੀਜ਼ਲ ਦੀਆਂ ਪਰਚੀਆਂ ਉੱਥੋਂ ਕਿਉਂ ਕੱਟੀਆਂ ਜਾ ਰਹੀਆਂ ਨੇ?
ਹੂੰ। ਹੂੰ। ਪਰ ਜੇ ਆਪਾਂ ਕਹੀਏ ਹੜ੍ਹ ਪੀੜਤਾਂ ਦੀ ਮਦਦ ਤਾਂ ਹੋ ਰਹੀ ਹੈ ਨਾ, ਚਾਹੇ SGPC ਦੇ ਵਿੱਚੋਂ ਤੇਲ ਦਿੱਤਾ ਗਿਆ, ਚਾਹੇ ਬਾਦਲ ਨੇ ਤੇਲ ਦੇ ਦਿੱਤਾ, ਸੁਖਬੀਰ ਨੇ, ਲੋਕਾਂ ਦੀ ਮਦਦ ਤਾਂ ਹੋ ਰਹੀ ਹੈ ਨਾ।
ਜਿਹਨੇ ਮਦਦ ਕਰਨੀ ਹੁੰਦੀ ਹੈ ਉਹ ਆਪਦਾ ਨਾਂ ਸਾਹਮਣੇ ਨਹੀਂ ਲਿਆਉਂਦਾ ਹੁੰਦਾ, ਨੰਬਰ ਨਹੀਂ ਬਣਾਉਂਦਾ ਹੁੰਦਾ ਗਾ।
ਅੱਛਾ।
ਆਪਾਂ ਮੰਨ ਲਓ ਆਪਣੇ ਭਰਾ ਦੀ ਕਿਸੇ ਦੀ ਕਮਜ਼ੋਰੀ ਦੀ ਮਦਦ ਕਰਨੀ, ਉਹ ਤਾਂ ਪਿੰਡ ਨੂੰ ਕਹਾਂਗੇ ਮੈਂ ਇਹਦੀ ਮਦਦ ਕਰ ਰਿਹਾ, ਉਹਦੀ ਬੇਇੱਜ਼ਤੀ ਨਹੀਂ ਕੀ?
ਹੂੰ।
ਉਹ ਤਾਂ ਫਿਰ ਸੋਚੂਗਾ ਇਹਦੇ ਨਾਲ ਤਾਂ ਮੌਤ ਚੰਗੀ।
ਹੂੰ।
ਜਿਵੇਂ ਬਲਦੇਵ ਸਿੰਘ ਵਡਾਲਾ ਹੋਰੀਂ ਗਏ ਸਹਾਇਤਾ ਕਰਨ ਵਾਸਤੇ ਰਮਦਾਸ ਬਾਬੇ ਬੁੱਢਾ ਸਾਹਿਬ ਦੇ ਜਿੱਥੇ ਅੰਤਮ ਸੰਸਕਾਰ ਹੋਇਆ ਉਸ ਪਿੰਡ 'ਚ, ਤੇ ਉੱਥੇ ਛੋਟਾ ਜਿਹਾ ਬੱਚਾ ਸੀ, ਇਸ ਬੱਚੇ ਜਿੱਡਾ, ਉਹ ਰੋਣ ਲੱਗ ਪਿਆ।
ਜੀ। ਹੂੰ।
ਜਦੋਂ ਪੁੱਛਿਆ ਵੀ ਕੋਈ ਚੀਜ਼ ਚਾਹੀਦੀ ਹੈ, ਰੋ ਪਿਆ। ਉਹ ਕਹਿੰਦੇ ਕਾਰਨ ਕੀ ਰੋਣ ਦਾ, ਤੂੰ ਦੱਸ। ਕੁਛ ਨਹੀਂ ਕਹਿੰਦਾ। ਫਿਰ ਵੀ ਅਖੀਰ ਉਹਨੂੰ ਕਹਿੰਦੇ ਦੱਸ ਕਿੰਨ ਤੈਨੂੰ, ਕਹਿੰਦਾ ਪਸ਼ੂਆਂ ਵਾਸਤੇ ਚੌਕਰ ਹੈ ਨਹੀਂ ਗਾ, ਉਹ ਚਾਹੀਦਾ।
ਹੂੰ।
ਤੇ ਫਿਰ ਰੋਣਾ ਕਿਉਂ ਹੈ? ਉਹ ਫਿਰ ਕਹਿੰਦੇ ਅੱਜ ਸਾਨੂੰ ਮੰਗਣਾ ਪੈ ਗਿਆ ਜੱਟਾਂ ਨੂੰ।
ਹੂੰ।
ਮਨ ਭਰਿਆ ਆਉਂਦਾ ਬੰਦੇ ਦਾ ਵੀ ਅੱਜ ਅਸੀਂ ਮੰਗਤੇ ਬਣ ਗਏ ਹਾਂ।
ਹੂੰ।
ਅੱਜ ਇਹ ਲੋਕ ਮੰਗਤਿਆਂ ਦਾ ਫਾਇਦਾ ਉਠਾ ਰਹੇ ਆ। ਅੱਛਾ, ਉਹ ਵਡਾਲਾ ਜੀ ਦਾ ਇਹ ਜਵਾਬ ਸੀਗਾ, ਕਹਿੰਦੇ ਵੀ ਦੇਖ ਮਿੱਤਰਾ, ਅਸੀਂ ਕੋਲੋਂ ਕੁਛ ਨਹੀਂ ਦਿੰਦੇ, ਸਾਡੇ ਕੋਲੇ ਕੱਖ ਨਹੀਂ ਦੇਣ ਨੂੰ।
ਹੂੰ।
ਇਹ ਤਾਂ ਸੰਗਤ ਨੇ ਕਿਹਾ ਵੀ ਸੰਗਤ ਕਹਿੰਦੇ ਆਪਣਾ ਭਾਈਚਾਰਾ, ਆਪਾਂ ਇੱਕ ਦੂਜੇ ਦੀ ਮਦਦ ਕਰੋ।
ਬਿਲਕੁਲ।
ਫਿਰ ਉਹਦਾ ਬੱਚੇ ਦਾ ਰੋਣ ਠੱਲਿਆ ਗਿਆ।
ਹੂੰ।
ਇਹ ਕਹਿੰਦੇ ਅਸੀਂ ਦੇ ਰਹੇ ਹਾਂ, ਆਉਣ ਵਾਲੀਆਂ ਇਸ਼ਾਰਾ ਹੁੰਦਾ, ਸਪਸ਼ਟਤਾ ਕਰਦੇ ਨਹੀਂਗੇ।
ਹੂੰ।
ਆਉਣ ਵਾਲੀ ਜਿਹੜੀ ਸਰਕਾਰ ਤੁਸੀਂ ਅਕਾਲੀ ਦਲ ਲਿਆਇਓ, ਕਿਉਂਕਿ ਉਹ ਫੇਸਬੁੱਕ ਤੇ ਪਾਈ ਜਾਂਦੇ ਆ।
ਹੂੰ।
ਆਉਣ ਵਾਲੀ ਕਾਲ ਸਾਡੀ ਸਰਕਾਰ ਲਿਆਇਓ, ਫਿਰ ਅਸੀਂ ਸਰਸੇ ਵਾਲੇ ਤੋਂ ਤੁਹਾਡੇ ਪੁੜੇ ਕਟਾਉਣੇ ਆ, ਬਿਆਸ ਵਾਲੇ ਤੋਂ ਚੰਗੀ ਤਰ੍ਹਾਂ ਹੈਗਾ ਬੰਨ ਮਰਵਾਉਣਾ,
ਹੂੰ। ਹੂੰ।
ਇਹ ਜਾਂ ਕੁਛ ਅਸੀਂ ਕਰਨਾ, ਇਹੀ ਮਤਲਬ ਹੈ ਇਹਨਾਂ ਦਾ।
ਹੂੰ। 2-3 ਦਿਨ ਤਾਂ ਚੰਗੀ ਵਾਹ ਵਾਹ ਵੀ ਹੋਈ ਸੁਖਬੀਰ ਬਾਦਲ ਦੀ ਕਿ ਜਿਹੜਾ ਖੋਲ ਦਿੱਤੇ, ਦਿਲ ਖੋਲ ਦਿੱਤਾ ਸੁਖਬੀਰ ਬਾਦਲ ਨੇ, ਲੋਕਾਂ ਦੀ ਮਦਦ ਕਰ ਰਿਹਾ ਸੁਖਬੀਰ ਬਾਦਲ, ਬਹੁਤ ਸਾਰੀ ਚਰਚਾ ਚੱਲੀ 2-3 ਦਿਨ ਤਾਂ।
ਨਹੀਂ, ਉਹ ਇਹਦੇ ਵਰਕਰ ਇਕੱਲੇ ਕਹਿ ਰਹੇ ਆ, ਕਿਸੇ ਜਨਤਾ ਦੇ ਮੂੰਹ ਤੋਂ ਸੁਣਿਆ ਉੱਥੇ ਇੱਕ ਵੀ ਦੱਸ ਦੇ ਵੀ ਕੋਈ ਕਿਸੇ ਨੇ ਕਿਹਾ ਹੋਵੇ,
ਅੱਛਾ। ਹੂੰ। ਹੂੰ।
ਇੱਕ ਨੇ ਵੀ ਕਿਹਾ ਹੋਵੇ, ਕਿਸੇ ਸਿੱਖ ਨੇ, ਹਿੰਦੂ ਨੇ, ਮੁਸਲਮਾਨ ਨੇ, ਕਿਸੇ ਨੇ ਕਿਹਾ ਹੋਵੇ।
ਹੂੰ।
ਸਿਰਫ ਇਹ ਇਹਦੇ ਵਰਕਰ ਜਿਹੜੇ ਆ, ਜਿਨ੍ਹਾਂ ਨੇ ਸ਼ਰਾਬਾਂ ਕੱਢ ਕੱਢ ਵੇਚੀਆਂ, ਜਿਨ੍ਹਾਂ ਨੇ ਫੀਮਾਂ ਵੇਚੀਆਂ, ਜਿਨ੍ਹਾਂ ਨੇ ਚਿੱਟਾ ਵੇਚਿਆ ਜਾਂ ਹੋਰ ਠੱਗੀਆਂ ਮਾਰੀਆਂ ਜਾਂ ਲੋਕਾਂ ਨੂੰ ਦਬਾਇਆ ਜਾਂ ਹੋਰ ਕਰਿਆ, ਉਹ ਲੋਕ ਕਰ ਰਹੇ, ਕਹਿ ਰਹੇ ਨੇ। ਉਹੀ ਫੇਸਬੁੱਕ ਤੇ, YouTube ਤੇ ਉਹ ਮਾਰ ਕੁਛ ਤਾਂ ਦਿੰਦਾ ਹੀ ਆ ਕੁਛ, ਇਹ ਆਪਦੇ ਘਰੋਂ ਦਿੰਦਾ।
ਹੂੰ।
ਜੇ ਦੇਣ ਵਾਲਾ ਹੁੰਦਾ ਤਾਂ ਫਿਰ ਉਹ 90 ਲੱਖ ਰੁਪਏ ਦੇ ਜਿਹੜੇ ਇਸ਼ਤਿਹਾਰ ਸੀ ਵਾਪਸ ਕਿਉਂ ਨਾ ਕੀਤੇ ਬਈ?
ਹਾਂ, ਅੱਜ ਤੱਕ ਉਹਨਾਂ ਦਾ ਨਹੀਂ ਪਤਾ ਲੱਗਿਆ।
ਇੱਕ ਵੀ ਰੁਪਈਆ ਵਾਪਸ ਕੀਤਾ ਤਾਂ ਦੱਸੋ। ਨਾਲੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਕਹਿ ਕੇ ਆਇਆ ਇਹ, ਸਿੰਘ ਸਾਹਿਬਾਂ ਦੇ ਸਾਹਮਣੇ, ਪੂਰੇ ਵਰਲਡ ਨੇ ਦੇਖਿਆ।
ਹੂੰ। ਬਿਲਕੁਲ।
ਇੱਕ ਉਹ ਜਿਹੜਾ ਫਕਰੇ ਕੌਮ ਦਿੱਤਾ ਸੀਗਾ ਗੁਰਬਚਨ ਸਿੰਘ ਨੇ, ਤਾਂ ਉਹ ਵਾਪਸ ਕਿਉਂ ਨਹੀਂ ਕੀਤਾ ਅੱਜ ਤੱਕ?
ਹੂੰ। ਹੂੰ।
ਦਿਖਾਓ ਕਿੱਥੇ ਆ ਉਹ।
ਹੂੰ। ਬਿਲਕੁਲ।
ਉਹ ਚੀਜ਼ ਨਹੀਂ ਕੀਤੀ ਇਹਨੇ। ਇੱਕ ਦੋ ਹੋਰ ਵੀ ਇਹੋ ਜਿਹੇ ਕਾਰਨ ਜਿਹੜੇ ਕਿ ਸਾਹਮਣੇ ਨਹੀਂ ਆਏਗੇ।
ਹੂੰ।
ਉਹ ਇਹ ਦੇਣ ਨਹੀਂ ਜਾਣਦੇ, ਲੈਣ ਜਾਣਦੇ। ਸਿਰਫ ਇਹ ਸਿਰਫ ਇੱਕ ਸਟੰਟ ਹੈ ਇਹਨਾਂ ਦਾ, ਵੋਟਾਂ ਬਣਾਉਂਦੇ ਫਿਰਦੇ ਆ ਇਹ। ਮਰਨ ਵਾਲਿਆਂ ਮਰੋ, ਢੱਠੇ ਖੂਹ 'ਚ ਪਾਓ, ਇਹਨਾਂ ਨੇ ਲੈਣਾ ਕੀ ਹੈ? ਜੇ ਇਹਨਾਂ ਦੇ ਅੰਦਰ ਹਮਦਰਦੀ ਹੁੰਦੀ ਜਾਂ ਸਿੱਖੀ ਹੁੰਦੀ ਜਾਂ ਧਰਮ ਹੁੰਦਾ ਜਾਂ ਪੰਜਾਬੀਅਤ ਵਸੀ ਹੁੰਦੀ, ਤਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀ ਝਾਕਣਾ, ਝਾਕਦਾ ਨਹੀਂ ਸੀ ਉਹ ਦੁਸ਼ਮਣ।
ਹੂੰ। ਹੂੰ।
ਬੇਅਦਬੀ ਤਾਂ ਬੜੀ ਦੂਰ ਦੀ ਗੱਲ ਸੀ।
ਹੂੰ।
ਬੇਅਦਬੀ ਤਾਂ ਇਹਨਾਂ ਨੇ ਆਪ ਕਹਿ ਕੇ ਕਰਵਾਈ ਹੈ ਵੀ ਤੁਸੀਂ ਬੇਅਦਬੀ ਕਰਦੇ ਹੋ, ਫਿਰ ਪਤਾ ਲੱਗ ਜਾਊ, ਲੋਕ ਫਿਰ ਆਪੇ ਟੁੱਟ ਜਾਣਗੇ ਸਿੱਖੀ ਨਾਲੋਂ, ਕਿਉਂਕਿ ਫਿਰ ਕਹਿਣਗੇ ਲੈ ਜਿਸ ਦੇ ਗੁਰੂ 'ਚ ਕੁਛ ਹੁੰਦਾ ਤਾਂ ਫਿਰ ਉਹਨਾਂ ਨੂੰ ਕੁਛ ਸਜ਼ਾ ਨਾ ਹੁੰਦੀ, ਉਹਨਾਂ ਦਾ ਹੱਥ ਪੈਰ ਟੁੱਟ ਜਾਂਦੇ, ਫਲਾਨਾ ਹੁੰਦੇ। ਇਹ ਆਹ ਸੀ, ਪਰ ਪੈ ਗਈ ਇਹਨਾਂ ਤੇ ਪੁੱਠੀ, ਕਿਉਂ ਅਕਸਰ ਪਾਪ ਦੀ ਹੱਦ ਹੁੰਦੀ ਹੈ, ਪਾਪ ਦੀ ਹੱਦ ਹੁੰਦੀ ਹੈ।
ਹੂੰ। ਜੀ।
ਪਿਛਲਾ 1978 ਤੋਂ ਪਹਿਲਾਂ ਦੀ ਗੱਲ ਹੈ, RSS ਨੇ ਇਹਦਾ ਬਾਪ ਖਰੀਦ ਲਿਆ ਸੀ,
ਅੱਛਾ।
ਖਰੀਦ ਲਿਆ ਸੀ ਕਰੋੜਾਂ ਰੁਪਈਆ ਦੇ ਕੇ। ਇਹਨੂੰ ਕਹਿੰਦੇ ਵੀ ਇੰਨੇ ਕਰੋੜ ਅਸੀਂ ਰੁਪਈਆ ਤੈਨੂੰ ਦਿੰਨੇ ਆ ਤੇ ਸਾਡਾ ਇੱਕ ਕੰਮ ਕਰ ਦੇ ਤੂੰ, ਸਾਰੀ ਤੈਨੂੰ ਮੁੱਖ ਮੰਤਰੀ ਬਣਾਈ ਰੱਖਾਂਗੇ।
ਹੂੰ।
ਗਰਾਂਟਾਂ ਜਿੰਨੀਆਂ ਮਰਜ਼ੀ। ਕਹਿੰਦੇ ਦੱਸੋ, ਸਿੱਖੀ ਦਾ ਖਾਤਮਾ ਕਰਦੇ, ਕਹਿੰਦੇ ਵੀ ਠੀਕ ਹੈ।
ਅੱਛਾ।
ਉਹ ਦਿਨ ਹੱਦ ਤੇ ਮੁੱਢ ਬੰਨ ਲਿਆ ਫਿਰ ਸਿੱਖੀ ਦਾ ਖਾਤਮਾ ਕਰਨ ਵਾਸਤੇ। ਫਿਰ ਹੌਲੀ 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 ਆਹ ਦਿਨ ਆ ਗਏ, ਪਰ ਸਿੱਖੀ ਖਤਮ ਨਹੀਂ ਹੋਈ।
ਉਹ ਤਾਂ ਕਹਿੰਦੇ ਵੀ ਸਿੱਖ ਪੰਥ ਕੋਲ ਸਭ ਤੋਂ ਸਰਮੌਰ, ਧਾਕੜ, ਸਭ ਤੋਂ ਚੰਗਾ ਵਧੀਆ ਲੀਡਰ ਹੀ Sukhbir Singh Badal ਹੈ।
ਕਮਾਲ ਹੈ। ਫੇਰ ਤਾਂ ਸਿੱਖ ਦਾ ਜਵਾਬ ਹਰੀ ਸਿੰਘ ਨਲੂਏ ਹੋ ਰਹੀ ਜਿਹੜੇ ਜਾਂ ਹੋਰ ਜਿਹੜੇ ਵੱਡੇ ਵੱਡੇ ਯੋਧੇ ਸੀ, ਫਿਰ ਤਾਂ ਕੁਝ ਵੀ ਨਹੀਂ, ਫਿਰ ਇਹੀ ਹੈ।
ਨਹੀਂ, ਮੌਜੂਦਾ ਸਮੇਂ 'ਚ।
ਤੇ ਮੌਜੂਦਾ ਸਮੇਂ 'ਚ ਤਾਂ ਹਵਾਰਾ ਵੀ ਹੈ, ਫਿਰ ਉਹਦਾ ਨਾਂ ਕਿਉਂ ਨਹੀਂ ਲੈਂਦੇਗੇ?
ਹੂੰ
ਜਗਤਾਰ ਸਿੰਘ ਹਵਾਰਾ ਹੈ, ਅੰਮ੍ਰਿਤਪਾਲ ਸਿੰਘ, ਉਹਦਾ ਨਾਂ ਕਿਉਂ ਨਹੀਂ ਲੈਂਦੇਗੇ?
ਹੂੰ
ਜਾਂ ਹੋਰ ਵੀ ਬੜੇ ਸਿੰਘ ਬੈਠੇ ਆ, ਉਹਨਾਂ ਦਾ ਨਾਂ ਕਿਉਂ ਨਹੀਂ ਲੈਂਦੇ?
ਹੂੰ ਹੂੰ
ਕਾਰਨ ਕੀ ਹੈ? ਸਿਰਫ ਇਹਨਾਂ ਦੇ ਜਿਹੜੇ ਵਰਕਰ ਆ ਉਹਨਾਂ ਦੀ ਬਕਵਾਸਬਾਜ਼ੀ ਹੈ। ਉਹਨਾਂ ਨੇ ਫਾਇਦੇ ਉਠਾਏ ਆ, ਉਹਨਾਂ ਨੇ ਆਪਦੇ ਬੱਚੇ ਨੌਕਰੀ ਲਾਏ ਆ, ਉਹਨਾਂ ਨੇ ਸਭ ਕੁਝ ਜਾਇਦਾਦਾਂ ਬਣਾਈਆਂ, ਲੋਕਾਂ ਦੀ ਜਾਇਦਾਦਾਂ ਦੱਬੀਆਂ ਤੇ ਪੰਜਾਬ ਦਾ ਕੱਖ ਵੀ ਨਹੀਂ ਬਣਿਆ ਕੁਛ ਵੀ ਅੱਜ ਤੱਕ। ਸੌਦਾ ਸਾਧ ਦਾ ਡੇਰਾ ਸਲਾਬਤਪੁਰੇ ਇਹਨਾਂ ਨੇ ਆਪ ਪਵਾਇਆ ਸੀ, ਵਰਦੀ ਇਹ ਆਪ ਦੇ ਕੇ ਆਇਆ।
ਅੱਛਾ।
ਹੁਣ ਤਾਂ ਕੋਰਟ ਨੇ ਸਪਸ਼ਟ ਕਰਤਾ।
ਹੂੰ ਜੀ।
ਤਾਂ ਫਿਰ ਇਹ ਵਫਾਦਾਰ ਕਿਤੇ, ਮੈਂ ਉਹਨਾਂ ਨੂੰ ਪੁੱਛ ਜਿਹੜੇ ਇਹਦੀ ਮਸ਼ਹੂਰੀ ਜੀ ਕਰਦੇ, ਜਾਂ ਫਿਰ ਉਹ ਆਪ ਵੀ ਲੁੱਚੇ ਸੌਦੇ ਚ ਹੋਣਗੇ, ਪ੍ਰੇਮੀ ਹੋਣਗੇ।
ਹੂੰ ਬੰਨਾਂ ਤੇ ਜਾ ਕੇ ਸੁਖਬੀਰ ਬਾਦਲ ਕਹਿੰਦਾ ਸੀਮੈਂਟ ਦੇ ਬੰਨ ਬਣਾ ਦਿਆਂਗਾ, ਮੈਨੂੰ ਇੱਕ ਵਾਰੀ ਮੌਕਾ ਦਵੇ ਪੰਜਾਬ ਦੀ ਜਿਹੜੇ ਲੋਕ ਹੈਗੇ ਆ। ਜਦੋਂ ਕਹਿੰਦਾ ਤੁਹਾਡੀ ਸਰਕਾਰ ਬਣ ਗਈ ਅਕਾਲੀ ਦਲ ਦੀ, ਕਹਿੰਦਾ ਬੰਨ ਮੈਂ ਸੀਮੈਂਟ ਦੇ ਬਣਾ ਦਿਆਂਗਾ।
ਨਹੀਂ, ਉਹ ਤਾਂ ਇਹਦਾ ਪਿਓ ਵੀ ਕਹਿੰਦਾ ਸੀ, ਕਹਿੰਦਾ ਸਾਡੀ 1999 ਦੀਆਂ ਵੋਟਾਂ ਤੋਂ ਪਹਿਲਾਂ ਜਦੋਂ ਵੋਟਾਂ ਪਈਆਂ, ਜਦੋਂ ਸਰਕਾਰ ਆਈ, ਉਦੋਂ ਕਹਿੰਦੇ ਸਾਨੂੰ ਜਿਤਾਓ, ਸਾਰੇ ਜਿੰਨੇ ਨਿਰਦੋਸ਼ ਲੜਕੇ ਮਾਰੇ ਆ ਪੰਜਾਬ ਦੇ ਨੌਜਵਾਨ, ਉਹਨਾਂ ਦੋਸ਼ੀਆਂ ਨੂੰ ਅਸੀਂ ਸਜ਼ਾ ਦੇਵਾਂਗੇ, ਉਹਨਾਂ ਪੁਲਿਸ ਵਾਲਿਆਂ ਨੂੰ ਚੱਕ ਕੇ ਅਸੀਂ ਅੰਦਰ ਕਰਾਂਗੇ, ਜਿਹੜੇ ਅੰਦਰ ਗਏ ਆ ਬੰਦੀ ਜਗਤਾਰ ਸਿੰਘ ਹਵਾਰਾ ਵਰਗੇ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਰਿਹਾ ਕਰਾਵਾਂਗੇ।
ਅੱਛਾ। ਹੂੰ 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 ਹੂੰ
ਹੋਇਆ ਉਲਟ।
ਹੂੰ
ਉਹਨਾਂ ਬਾਰੇ ਅੱਜ ਵੀ ਤੁਸੀਂ ਇਹਦਾ ਸੁਖਬੀਰ ਦਾ ਬਿਆਨ ਕੱਢ ਕੇ ਦੇਖ ਲਓ ਵੀ ਕਹਿੰਦੇ ਜਿਹੜਾ ਕਾਤਲ ਹੁੰਦਾ ਉਹ ਕਦੇ ਰਾਜਨੀਤੀ 'ਚ ਨਹੀਂ ਆ ਸਕਦਾਗਾ,
ਹੂੰ ਕਾਤਲ ਹਵਾਰਾ ਕੌਮ ਦੀ ਅਗਵਾਈ ਨਹੀਂ ਕਰ ਸਕਦਾ, ਇਹ ਬਿਆਨ ਸੀ।
ਕੌਮ ਦੀ ਅਗਵਾਈ ਨਹੀਂ ਕਰ ਸਕਦਾ। ਅੱਛਾ, ਤੁਸੀਂ ਨਹੀਂ ਕਾਤਲ ਜਿਨ੍ਹਾਂ ਨੇ ਭਾਈ ਗੁਰਦੇਵ ਸਿੰਘ ਟੋਟੇ ਕਰਕੇ ਸ਼ਹੀਦ ਕਰਵਾਇਆ,
ਹੂੰ ਹੂੰ
ਤੁਸੀਂ ਦੁੱਧ ਧੋਤੇ ਹੋ ਗਏ, ਠੀਕ ਹੈ।
ਹੂੰ
ਤੇ ਅੱਛਾ ਗੁਰਜੀਤ ਸਿੰਘ ਤੇ ਹਰ ਕੀ ਆ ਕ੍ਰਿਸ਼ਨ ਭਗਵਾਨ ਸਿੰਘ ਜਿਹੜੇ, ਅੱਛਾ ਉਹ ਕਤਲ ਨਹੀਂ ਹੋਏਗੇ?
ਹੂੰ
ਉਹ ਬਿਨਾਂ ਕਤਲ ਤੋਂ ਆਪ ਹੀ ਮਰ ਗਏ ਉਹ,
ਜੀ।
ਠੀਕ ਹੈ। ਤੇ ਇਸ ਕਰਕੇ ਜਿਹੜਾ ਇਹ ਇਹਨਾਂ ਨੇ ਕੀਤਾ ਸੀਗਾ ਨਾ, ਤੇ ਉਦੋਂ ਬਾਅਦ ਹੋਇਆ ਕਿ ਉਹਨਾਂ ਸਿੰਘਾਂ ਨੂੰ ਤਾਂ ਬਾਹਰ ਨਹੀਂ ਆਉਣ ਦਿੱਤਾ ਲੋਕ ਸਭਾ 'ਚ ਬਿਆਨ ਦੇ ਦੇ ਕੇ, ਠੀਕ ਹੈ।
ਹੂੰ
ਫਿਰ ਕਾਲੀ ਸੂਚੀ ਰੱਦ ਹੁੰਦੀ ਸੀ, ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ, ਮਨਮੋਹਨ ਸਿੰਘ ਤਿਆਰ ਸੀ ਕਰਨ ਨੂੰ, ਤੇ ਪੁੱਛਿਆ ਵੀ ਕਈਆਂ ਨੇ ਵੀ ਤੁਸੀਂ ਜੀ ਕਾਲੀ ਸੂਚੀ ਰੱਦ ਕਿਉਂ ਨਹੀਂ ਕੀਤੀ? ਕਹਿੰਦਾ ਉਹ ਪਿਓ ਪੁੱਤ ਨਹੀਂ ਕਰਨ ਦਿੰਦੇ, ਕਹਿੰਦੇ ਨਹੀਂ ਕਰਨੀ।
ਹੂੰ
ਫਿਰ ਪੰਜਾਬ ਦੇ ਵਫਾਦਾਰ ਕਿੱਥੇ ਦੇਖਦੇ ਸੀ ਤੁਸੀਂ?
ਹੂੰ
ਫਿਰ ਜਿਹੜਿਆਂ ਨੇ ਸਾਡੇ ਨੌਜਵਾਨ ਮਾਰੇ ਜਾਂ ਧੀਆਂ ਭੈਣਾਂ ਮਾਵਾਂ ਥਾਣਿਆਂ 'ਚ ਨੰਗੀਆਂ ਕੀਤੀਆਂ, ਜ਼ੁਲਮ ਕੀਤਾ ਜਿਹੜਾ ਮੈਂ ਦੱਸ ਨਹੀਂ ਸਕਦਾਗਾ, ਉਹਨਾਂ ਸੈਣੀ ਵਰਗਿਆਂ ਨੂੰ ਤੁਸੀਂ DGP ਬਣਾਇਆ।
ਹੂੰ ਬਿਲਕੁਲ। ਹੂੰ
ਬੰਨ ਤਾਂ ਪੱਥਰ ਦੀ ਚੀਜ਼ ਆ, ਤਾਂ ਜਿਹੜੀ ਸੰਗਤ ਆਪੇ ਬਣਾ ਲੂਗੀ ਆ, ਆਪਦੇ ਇਲਾਕੇ 'ਚ ਉਗਰਾਹੀ ਕਰਕੇ ਬਣਾ ਲੈਣਗੇ।
ਹੂੰ ਹੂੰ
ਫਿਰ ਇਜ਼ਹਾਰ ਆਲਮ ਯੂਪੀ ਦਾ ਭਈਆ ਇੱਥੇ ਡੀਜੀਪੀ ਲੱਗਿਆ ਆ ਕੇ ਉਹ, ਠੀਕ ਹੈ, ਉਹਦੀ ਘਰਵਾਲੀ ਨੂੰ ਤੁਸੀਂ ਐਮਐਲਏ ਬਣਾ ਰਹੇ ਹੋ,
ਹੂੰ ਹੂੰ
ਯੂਪੀ ਦੀ ਭਈਆ ਰਾਣੀ ਨੂੰ ਲਿਆ ਕੇ ਇੱਥੇ।
ਹੂੰ
ਉਦੋਂ ਤੁਹਾਡੀ ਕਿੱਧਰ ਇਹ ਅਕਾਲੀਪਣਾ ਤੇ ਸਿੱਖਪਣਾ ਉਦੋਂ ਕਿੱਧਰ ਗਿਆ ਸੀ ਕੌਮ ਦਾ ਵਾਰਸ?
ਹੂੰ। ਬਾਬਾ ਜੀ, ਮੈਂ ਗੱਲ ਕਰ ਲਈ, ਹਰਜਿੰਦਰ ਸਿੰਘ ਧਾਮੀ ਆਪਣੇ ਆਪ ਨੂੰ ਵਕੀਲ ਵੀ ਦੱਸਦੇ ਨੇ, ਲੋਕ ਕਹਿੰਦੇ ਨੇ ਕਿ ਇੱਕ ਚੰਗੇ ਵਕੀਲ ਨੇ, SGPC ਦੇ ਉਹ ਪ੍ਰਧਾਨ ਨੇ, ਉਹ ਕਿਉਂ ਮੌਕੇ ਦੇ ਰਹੇ ਇੱਕ ਸੁਖਬੀਰ ਬਾਦਲ ਨੂੰ, ਜਦੋਂ ਮਾਇਆ ਗੁਰੂ ਦੇ ਦਸਵੰਧ ਦੀ ਹੈ, ਮਾਇਆ ਗੁਰੂ ਦੀ ਗੋਲਕ ਦੀ ਹੈ, ਮਾਇਆ ਸੰਗਤ ਦੀ ਹੈ, ਤੇ SGPC ਮਦਦ ਕਰੇ ਹੜ੍ਹ ਪੀੜਤਾਂ ਦੀ, ਜਿੰਨੀ ਮਰਜ਼ੀ ਦਿਲ ਖੋਲ੍ਹ ਕੇ ਮਦਦ ਕਰੇ, ਪਰ ਉਹ ਵਾਇਆ ਸੁਖਬੀਰ ਮਦਦ ਕਿਉਂ ਕਰਵਾਈ ਜਾ ਰਹੀ ਹੈ? SGPC ਨੂੰ ਇਸ ਗੱਲ ਦਾ ਪਤਾ ਕਿਉਂ ਨਹੀਂ ਲੱਗ ਰਿਹਾ?
ਦੇਖੋ, ਸਤਿਕਾਰਯੋਗ ਹੈ, ਇਹ ਗੱਲ ਸ਼ੋਭਦੀ ਨਹੀਂ ਮੇਰੇ ਮੂੰਹੋਂ, ਪਰ ਮੈਨੂੰ ਕਹਿਣੀ ਪਊਗੀ ਦੁੱਖ 'ਚ।
ਜੀ।
ਧਾਮੀ ਸਾਹਿਬ ਬਾਦਲਕਿਆਂ ਦੀ ਸੰਗਲੀ ਦੇ ਬਾਂਦਰ ਹੈ, ਉਹ ਜਿਵੇਂ ਨਚਾਉਂਦੇ ਉਵੇਂ ਨੱਚਦੇ ਆ।
ਅੱਛਾ।
ਜਿੱਦੇ ਜੁਰਤ ਦਿਖਾਤੀ ਨਾ ਗੁਰਚਰਨ ਸਿੰਘ ਟੌਹੜੇ ਵਾਲੀ, ਉਹਦੇ ਮੰਨਾਂਗੇ।
ਹੂੰ ਹੂੰ
ਜਿੱਦੇ ਗੁਰਚਰਨ ਸਿੰਘ ਟੌਹੜੇ ਵਾਲੀ ਜੁਰਤ ਦਿਖਾਤੀ, ਉਹਦੇ ਮੰਨਾਂਗੇ ਵੀ ਹਾਂ ਵਾਕਈ ਪ੍ਰਧਾਨ ਕੋਈ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੈ।
ਹੂੰ ਠੀਕ ਹੈ।
ਇੱਕ ਪਾਸੇ ਤਾਂ ਕਹਿੰਦੇ ਬਾਦਲ ਕੀ ਕਹਿੰਦੇ ਸਾਡੀ ਹੈ ਹੀ ਨਹੀਂ, ਤਾਂ ਸ਼੍ਰੋਮਣੀ ਕਮੇਟੀ ਤਾਂ ਵੱਖਰੀ ਹੈ ਤੇ ਵੱਖਰੀ, ਤੇ ਫਿਰ ਤੁਸੀਂ ਇਹ ਦਖਲਅੰਦਾਜ਼ੀ ਕਿਉਂ ਦਿੱਤੀ ਹੈ ਵਿੱਚ?
ਹੂੰ
ਤੇ ਉਹ ਖੁੱਲ੍ਹ ਕੇ ਕਿਉਂ ਨਹੀਂ ਕਰ ਰਹੇ ਸਾਰਾ ਕੁਝ?
ਬਿਲਕੁਲ। ਇੱਕ ਬੰਨ ਤੇ ਖਲੋਤੇ ਸੁਖਬੀਰ ਸਿੰਘ ਬਾਦਲ ਕਹਿੰਦੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਫੋਗਿੰਗ ਕਰਾਵਾਂਗੇ, ਮੱਛਰ ਮੁੱਛਰ ਹੋਣਾ ਆ, ਅਚਾਰ ਦਵਾਂਗੇ, ਤੂੜੀ ਦਵਾਂਗੇ। ਉਹੀ ਅਗਲੇ ਦਿਨ ਜਿਹੜੇ ਮਤੇ ਆ ਉਹ SGPC, ਉਹੀ ਗੱਲਾਂ SGPC ਕਰ ਰਹੀ ਵੀ ਆ ਅਸੀਂ ਦਵਾਂਗੇ। ਇਹਦਾ ਮਤਲਬ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ SGPC via Sukhbir Badal ਹੀ ਲੋਕਾਂ ਨੂੰ ਮਦਦ ਕਰੇਗੀ ਜੋ ਕਰੇਗੀ।
ਪਹਿਲਾਂ ਸ਼੍ਰੋਮਣੀ ਕਮੇਟੀ ਕਹਿੰਦਾ ਤੁਸੀਂ ਆਹ ਕੰਮ ਕਰਨਾ ਤੇ ਮੈਂ ਆਹ ਬਿਆਨ ਦੇਊਂਗਾ, ਤੁਸੀਂ ਫਿਰ ਉਹ ਤੋਂ ਬਾਅਦ ਭੇਜ ਦੇਣਾ। ਘਰੋਂ ਤਾਂ ਮੈਂ ਪਹਿਲਾਂ ਹੀ ਬੇਨਤੀ ਕੀਤੀ ਹੈ ਵੀ ਇਹ ਘਰੋਂ ਤਾਂ ਕੁਝ ਵੀ ਨਹੀਂ ਦਿੰਦਾਗਾ,
ਹੂੰ
ਘਰੋਂ ਕੁਝ ਨਹੀਂ ਦਿੰਦਾ। ਪਿੱਛੇ ਜੇ ਥੋੜ੍ਹੇ ਦਿਨ ਹੋਏ ਆ ਉਹਦੇ ਬਿਆਨ ਦਿੱਤਾ ਸੀ, ਸਾਰੇ ਵਰਕਰਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਜਿਹੜਾ ਇਕੱਠਾ ਕਰਕੇ ਰਾਸ਼ਨ ਪਹੁੰਚਾਓ, ਤੇ ਤੇਰੇ ਅੱਗ ਲੱਗੀ ਹੈ।
ਹੂੰ
ਬਾਲਾਸਰ ਜ਼ਮੀਨ ਨੇ ਦੱਬੀ ਬੈਠਾ ਹੈ, ਤੇ ਰਾਜਸਥਾਨ 'ਚ ਹਾਕਮਾਬਾਦ ਕੋਲੇ ਬਾਦਲ ਚੱਕ ਦੱਬੀ ਬੈਠਾ, ਫਿਰ ਇੱਥੇ ਪੰਜਾਬ ਦੇ ਬਥੇਰਾ ਦੱਬੀ ਬੈਠਾ, ਫਿਰ ਕੈਲੀਫੋਰਨੀਆ ਦੇ ਵਿੱਚ ਦੱਬੀ ਬੈਠਾ ਜ਼ਮੀਨਾਂ ਇੰਨੀਆਂ। ਤੇ ਜੇ ਤੂੰ ਇੱਕ ਸਾਲ 'ਚ ਇੱਕ ਮਾੜਾ ਮੋਟਾ ਜੇ 10 ਲੱਖ ਲਾ ਦੇਂਗਾ ਤਾਂ ਕੀ ਜਾਨ ਨਿਕਲ ਜੇ ਤੇਰੀ? ਪਰ ਨਹੀਂ
ਹੂੰ
ਨਾ, ਘਰੋਂ ਨਹੀਂ ਅਸੀਂ ਕੁਝ ਦੇਣਾ, ਬਿਲਕੁਲ ਵੀ ਨਹੀਂ।
ਫਿਰ ਕਿਤੇ ਨਾ ਕਿਤੇ ਇਸ ਗੱਲ ਦੀ ਸਮਝ ਹੈਗੀ ਆ ਕਿ ਲੋਕਾਂ ਨੇ ਸਾਨੂੰ ਮੌਕਾ ਨਹੀਂ ਦੇਣਾ, ਲੋਕਾਂ ਨੇ ਸਰਕਾਰ ਨਹੀਂ ਬਣਾਉਣੀ, ਇਸ ਕਰਕੇ ਨਹੀਂ ਵਰਤਿਆ ਜਾ ਰਿਹਾ। ਜਿਵੇਂ ਤੁਸੀਂ ਕਹਿੰਦੇ ਹੋ ਕਿ ਬਿਜ਼ਨਸਮੈਨ ਵੀ ਹੈ, ਬਿਜ਼ਨਸਮੈਨ ਵੀ ਇਨਵੈਸਟ ਕਰ ਦਿੰਦਾ ਹੈ ਵੀ ਕੋਈ ਗੱਲ ਨਹੀਂ, ਲੋਕ ਮੌਕਾ ਦੇ ਦੇਣਗੇ। ਫਿਰ ਇਸ ਗੱਲ ਦੀ ਸਮਝ ਹੈਗੀ ਆ ਕਿ ਲੋਕਾਂ ਨੇ ਪੱਬ ਨਹੀਂ ਲੱਗਣ ਦੇਣੇ?
ਦੇਖੋ, ਇਹ ਠੇਕੇ ਦੀ ਗੱਲ ਹੈ, ਜਿਵੇਂ ਕੋਈ ਚੀਜ਼ ਆਪਾਂ ਠੇਕਾ ਲੈਂਦੇ ਹਾਂ ਨਾ, ਬੋਲੀ ਤੇ ਵੀ ਬੋਲੀ ਲੱਗੂਗੀ, ਇਹ ਬੋਲੀ ਲਾ ਰਿਹਾ ਵੀ ਦਾ ਆ ਗਿਆ ਆ ਗਿਆ, ਨਹੀਂ ਤਾਂ ਨਹੀਂ ਸੀ। ਵੈਸੇ ਕਹਿੰਦਾ ਵੀ ਮੈਨੂੰ ਜਿਹੜਾ ਹੈਗਾ 98% ਜਾਂ 99% ਚਾਂਸ ਹੈਗੇ ਵੀ ਨਹੀਂ ਆਉਂਦਾ ਦਾ, ਵੀ ਚੱਲ 1% ਆਪਣਾ ਕੀ, ਇੰਨਾ ਕੁ ਬੁੱਧੂ ਬਣਾ ਕੇ ਦੇਖ ਲੈਂਦੇ ਹਾਂ, 10 ਕੁ ਲੱਖ ਇਹਨਾਂ ਨੂੰ 10 ਲੱਖ ਦਾ ਕੀ ਹੈ।
ਹੂੰ
ਪਹਿਲੀ ਤਾਂ ਗੱਲ ਇਹ ਦੇਈ ਸ਼੍ਰੋਮਣੀ ਕਮੇਟੀ ਦਾ ਰਿਹਾ, ਜੇ ਘਰੋਂ ਵੀ ਦੇਊਗਾ ਤਾਂ ਜਿਹੇ ਜਿਹੇ 10 ਰੁਪਏ ਦੇ ਤੇ ਜਿਹੇ ਜਿਹਾ 10 ਲੱਖ ਦੇ ਤੇ ਇਹਨੂੰ ਕੋਈ ਮਾਮੂਲੀ ਵੀ ਉਹਨਾਂ ਦਾ ਕੀ ਹੈ, ਜੂਏ ਦਾ ਦਾਅ ਹੈ, ਆ ਗਿਆ ਆ ਗਿਆ, ਨਹੀਂ ਤਾਂ ਨਹੀਂ ਸੀ। ਇਹਨੂੰ ਪਤਾ ਵੀ ਦਾਅ ਆਉਣਾ ਨਹੀਂਗਾ, ਕਿਉਂਕਿ ਅਸੀਂ ਪਹਿਲਾਂ ਸੇਵਾ ਹੀ ਪੰਜਾਬ ਦੀ ਬਹੁਤ ਕਰਤੀ ਹੈ, ਬਹੁਤ ਅਸੀਂ ਦਇਆ ਕਰਤੀ ਹੈ, ਬੜਾ ਵਸਾਤਾ ਪਹਿਲਾਂ ਹੀ ਪੰਜਾਬ 'ਚ।
ਹੂੰ ਹੂੰ ਹੂੰ
ਇਸ ਕਰਕੇ ਸਾਨੂੰ ਤਾਂ ਪਹਿਲਾਂ ਹੀ ਮਾਇਆਵਤੀ ਕਿ ਜੈ ਲਲਤਾ ਵਾਂਗੂ ਚਾਹੁੰਦੇ ਆ,
ਹੂੰ ਹੂੰ
ਇਹ ਹੁਣ ਜੈ ਲਲਤਾ ਬਣਨਾ ਚਾਹੁੰਦੇ, ਉਹ ਨਹੀਂ ਬਣ ਸਕਦੇ ਗੇ, ਨਾ ਮਮਤਾ ਬੈਨਰਜੀ ਬਣ ਸਕਦੇ, ਇਹ ਤਾਂ ਦੈਂਤ ਹੀ ਰਹਿਣਗੇ, ਹੁਣ ਇਹ ਗਦਾਫੀ ਰਹਿਣਗੇ।
ਅੱਛਾ। ਹਾਂ। ਜਿਹੜੇ ਲੋਕ ਅਖੀਰ ਦੇ ਉੱਤੇ ਮੈਂ ਇਹ ਗੱਲ ਜ਼ਰੂਰ ਤੁਹਾਡੇ ਕੋਲੋਂ ਸੁਖਬੀਰ ਬਾਦਲ ਬਾਰੇ ਕਰਨੀ ਚਾਹੁੰਦਾ, ਫਿਰ ਆਪਾਂ ਅੱਗੇ ਗੱਲ ਜਿਹੜੀ ਹੋਰ ਵੀ ਕਰਨੀ ਹੈਗੀ ਆ। ਜਿਹੜੇ ਲੋਕ ਕਹਿੰਦੇ ਸੀ ਕਿ ਇੱਕ ਬੰਨੇ ਤਾਂ ਪੰਜਾਬ ਦੇ ਵਿੱਚ ਹੜ੍ਹ ਆਏ, ਦੂਜੇ ਬੰਨੇ ਸੁਖਬੀਰ ਬਾਦਲ ਨੇ ਡੀਜ਼ਲ ਦੇ ਹੜ੍ਹ ਲਿਆ ਦਿੱਤੇ, ਖੁੱਲ੍ਹੇ ਗੱਫੇ ਡੀਜ਼ਲ ਦੇ ਵੰਡ ਦਿੱਤੇ, ਚਾਹੇ ਉਹਨਾਂ ਦੇ ਵਰਕਰ ਸੀ ਚਾਹੇ ਕੋਈ ਵੀ ਸੀ। ਅੱਜ ਜਦੋਂ ਪਤਾ ਲੱਗਾ ਕਿ SGPC ਦੇ ਜਿਹੜਾ ਗੋਲਕ ਦੇ ਵਿੱਚੋਂ ਡੀਜ਼ਲ ਵਰਤਿਆ ਜਾ ਰਿਹਾ ਸੀ, ਵੰਡਿਆ ਜਾ ਰਿਹਾ ਸੀ, ਹੁਣ ਉਹਨਾਂ ਲੋਕਾਂ ਨੂੰ ਕੀ ਕਹੋਗੇ ਜਿਹੜੇ ਕਹਿੰਦੇ ਸੀ ਕਿ ਹੜ੍ਹ ਲਿਆ ਦਿੱਤੇ ਡੀਜ਼ਲ ਦੇ?
ਦੇਖੋ, ਰਾਜਨੀਤੀ ਨਾ ਹੈ ਬੇਸ਼ਰਮੀ ਦਾ, ਜਿੱਡਾ ਵੱਡਾ ਬੇਸ਼ਰਮ ਓਡਾ ਵੱਡਾ ਲੀਡਰ,
ਹੂੰ
ਜਿੱਡਾ ਵੱਡਾ ਬੇਸ਼ਰਮ ਓਡਾ ਵੱਡਾ ਲੀਡਰ ਹੁੰਦਾ।
ਹੂੰ
ਇਹਨਾਂ ਦੇ ਕੀ ਮੂਹਰੇ ਦੰਦ ਕੱਢ ਦੇਣਗੇ? ਉਹ ਤਾਂ ਫਿਰ ਕਰਨਾ ਹੀ ਸੀਗਾ, ਫਿਰ ਅਕਾਲੀ ਸੀ, ਫਿਰ ਅਕਾਲੀਆਂ ਨੇ ਹੋਰ ਕਿੱਥੋਂ ਲਿਆਉਣਾ ਸੀ? ਫਿਰ ਗੁਰਦੁਆਰਿਆਂ ਚੋਂ ਲਿਆਉਣਾ ਸੀ, ਅਕਾਲੀਆਂ ਨੇ ਹੋਰ ਕਿੱਥੋਂ। ਅੱਛਾ, ਜਿਹੜੇ ਗੁਰਦੁਆਰਿਆਂ 'ਚ ਨਹੀਂ ਗਏ ਦੂਜੀਆਂ ਪਾਰਟੀਆਂ ਤੇ ਮੰਨ ਲਓ, ਤੇ ਫਿਰ ਉਹ ਕਿੱਥੋਂ ਲਿਆਉਣਗੇ?
ਹੂੰ ਹੂੰ
ਇਹ ਚੀਜ਼ ਆ ਨਾ, ਇਹ ਉਹਨਾਂ ਦਾ। ਹੁਣ ਤੁਸੀਂ ਬੇਸ਼ਰਮਾਂ ਦਾ ਕੀ ਕਰੋਗੇ? ਉਹ ਤਾਂ ਹੁਣ ਮੈਂ ਤੋਂ ਰੋਜ਼ ਸੁਣਦਾ ਨਾ, ਇਹ ਵੇਖੋ ਅਜੇ ਵੀ ਉਹਨੂੰ ਨਿੰਦੀ ਜਾਂਦੇ, ਅਜੇ ਵੀ ਉਹਨੂੰ ਨਿੰਦੀ ਜਾਂਦੇ। ਉਹ ਨਿੰਦਣਾ ਨਹੀਂਗਾ, ਟਰੱਕਾਂ ਦੇ ਟਰੱਕ ਨੌਜਵਾਨੀ ਦਾ ਘਾਣ ਕੀਤਾ ਹੈ।
ਹੂੰ
ਭਾਈ ਗੁਰਦੇਵ ਸਿੰਘ ਦਾ ਕਤਲ ਅਜੇ ਤੱਕ ਦੱਬਿਆ ਪਿਆ, ਉਹਨੂੰ ਬਾਹਰ ਨਹੀਂ ਨਿਕਲਣ ਦਿੱਤਾ ਇਹਨਾਂ ਨੇ।
ਹੂੰ
ਹੈਂ, ਫਿਰ ਉਹ ਬਰਗਾੜੀ ਵਾਲਾ ਤਾਂ ਨਹੀਂ ਮੁੱਕਰ ਸਕਦੇ, ਚਲ ਹੋਰ ਚੀਜ਼ਾਂ ਛੱਡੋ, ਠੀਕ ਹੈ।
ਹੂੰ
ਫਿਰ ਉਹ ਦੂਜਾ ਸੀਗਾ ਹਾਂ, ਚੌੜ ਸਿੱਧਵਾਂ ਦਾ, ਚੌੜ ਸਿੰਘ ਜਸਪਾਲ ਸਿੰਘ, ਤੇ ਉਹਨਾਂ ਦੇ ਮਾਪਿਆਂ ਨੂੰ ਬੱਚਾ ਲਿਆ ਕੇ ਦਿਓ, ਤੁਸੀਂ ਵੱਡੇ ਹੋ ਲੀਡਰ ਹੋ ਤੇ ਵੱਡੇ ਵਫਾਦਾਰ ਹੋ ਸੁਖਬੀਰ ਦਿਓ ਉਹਨਾਂ ਨੂੰ ਪੁੱਤ ਕੱਲਾ ਮਾਰਿਆ ਇਹਨਾਂ ਦੇ, ਆਸ਼ੂਤੋਸ਼ ਵਾਲਿਆਂ ਤੋਂ ਮਰਵਾਇਆ, ਤੁਸੀਂ ਲਿਆ ਕੇ ਦਿਓ ਉਹਨਾਂ ਦਾ ਪੁੱਤ, ਜਾਂ ਅਸੀਂ ਅੱਜ ਤੋਂ ਬਾਅਦ ਅਕਾਲੀ ਪਾਵਾਂਗੇ ਵੋਟ ਅਸੀਂ।
ਜਸਪਾਲ ਸਿੰਘ ਚੌੜ ਸਿੱਧਵਾਂ। ਹੂੰ ਹੂੰ ਜੀ। ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੇ ਵਿਰੋਧ ਦੇ ਵਿੱਚ ਜੋ ਸੰਗਤ ਬੈਠੀ ਤੇ ਭਾਈ ਜਸਪਾਲ ਸਿੰਘ ਚੌੜ ਸਿੱਧਵਾਂ ਬੈਠਾ, ਇਹਨਾਂ ਦੀ ਸਰਕਾਰ ਤੇ ਇਹਨਾਂ ਨੇ ਗੋਲੀਆਂ ਮਾਰ ਕੇ ਉਹਨੂੰ ਸ਼ਹੀਦ ਕਰ ਦਿੱਤਾ, ਹੂੰ
ਮਰਵਾਇਆ ਵੀ ਇਹ ਬੋਲਦਾ ਤੇ ਮਾਰ ਗੋਲੀ। ਇਹ ਤਾਂ ਸ਼ੁਕਰ ਕਰੋ ਵੀ ਜਦੋਂ ਲੁੱਚੇ ਸੌਦੇ ਵਾਲਾ ਜਦੋਂ ਸਜ਼ਾ ਸੁਣਾਈ ਦੀ ਹੈ ਇਹਨੂੰ ਸਰਸਿਓਂ ਤੇ ਚੰਡੀਗੜ੍ਹ ਲਿਜਾਣਾ ਸੀ, ਉਦੋਂ ਕਾਂਗਰਸ ਦੀ ਸਰਕਾਰ ਸੀਗੀ।
ਹੂੰ
ਹਾਲਾਂਕਿ ਸਾਡੀ ਵਫਾਦਾਰ ਪਾਰਟੀ ਨਹੀਂ ਕਿ ਸਾਡੀ ਦੁਸ਼ਮਣ ਪਾਰਟੀ, ਜਿਹੜੀ ਸੱਚੀ ਗੱਲ ਨੂੰ ਸੱਚੀ ਕਵਾਂਗੇ, ਸਾਡੇ ਦੁਸ਼ਮਣ ਹੀ ਰਹੇ ਨੇ ਤੇ ਦੁਸ਼ਮਣ ਰਹਿਣਗੇ।
ਪਰ ਉਦੋਂ ਕੈਪਟਨ ਦੀ ਸਰਕਾਰ ਸੀ, ਕੈਪਟਨ ਵੀ ਐਡਾ ਕੋਈ ਵਫਾਦਾਰ ਨਹੀਂਗਾ ਪੰਜਾਬ ਦਾ, ਪਰ ਕੈਪਟਨ ਉਦੋਂ ਚੰਗਾ ਕਰ ਗਿਆ, ਉਦੋਂ ਪੰਜਾਬ ਬਚਾ ਗਿਆ। ਕਿਵੇਂ? ਉਹ ਕਹਿੰਦਾ ਮੈਂ ਇੱਥੇ ਜੇ ਸਾਡੇ ਪੰਜਾਬ 'ਚ ਵੜ ਗਿਆ ਮੈਥੋਂ ਬੁਰਾ ਨਹੀਂ ਕੋਈ ਹੋਊਗਾ, ਆਪਦੇ ਹਰਿਆਣੇ ਹਰਿਆਣੇ ਚਲੇ ਜਾਓ ਉਹਨੂੰ।
ਹੂੰ ਹੂੰ
ਤੇ ਜੇ ਇਹ ਹੁੰਦੇ ਇਹਨਾਂ ਨੇ ਫਿਰ ਕੀ ਕਹਿਣਾ ਸੀ? ਵੱਡੇ ਨੇ ਕਹਿਣਾ ਸੀਗਾ, ਬੁੜੇ ਨੇ ਜਿਹੜਾ ਚੱਲ ਗਿਆ,
ਹੂੰ
ਬਾਬਾ ਜੀ, ਸਵਾਮੀ ਜੀ, ਮਹਾਰਾਜ ਜੀ, ਤੁਸੀਂ ਸਾਡੇ ਪਿੰਡ ਵਿੱਚ ਦੀ ਹੋ ਕੇ ਜਾਇਓ। ਬੀਬਾ ਜੀ ਕਹਿੰਦੇ ਸੀ ਮੈਂ ਆਪਦੇ ਹੱਥ ਦੀ ਚਾਹ ਛਕਾਉਣੀ ਹੈ ਪਿਤਾ ਜੀ ਨੂੰ, ਤੇ ਬੀਬਾ ਜੀ ਦੇ ਹੱਥ ਦੀ ਚਾਹ ਛਕ ਕੇ ਜਾਇਓ। ਇੱਥੋਂ ਦੀ ਲਿਆਉਣਾ ਸੀ ਫਿਰ ਉਹ, ਇੱਥੋਂ ਦੀ ਫਿਰ ਬਠਿੰਡੇ ਨੂੰ ਭੇਜਣਾ ਸੀਗਾ।
ਅੱਛਾ। ਹੂੰ
ਅੱਛਾ, ਫਿਰ ਉਧਰੋਂ ਡੀਜੀਪੀ ਨੂੰ ਆਰਡਰ ਦੇਣਾ ਸੀ, ਜਿਹੜਾ ਵੀ ਕੋਈ ਬੈਠਾ ਸੀ ਤਾਂ ਡੀਜੀਪੀ ਸੋਤਾ ਸੀ ਕਿਹੜਾ ਸੀ ਕੋਈ ਵੀ ਸੀ, ਉਹਨੂੰ ਕਹਿਣਾ ਸੀਗਾ ਵੀ ਜੇ ਕੋਈ ਕਿਰਪਾਨ ਵਾਲਾ ਸੜਕ ਤੇ ਆਉਂਦਾ ਉਹਦੀ ਗੋਲੀ ਮਾਰ ਦੇ, ਸੰਤਾਂ ਨੇ ਲੰਘਣਾ ਇੱਥੋਂ ਦੀ, ਕਿਉਂਕਿ ਸਿੱਖ ਕੌਮ ਤਾਂ ਡਾਕੂ ਹੈ ਨਾ, ਸਿੱਖ ਕੌਮ ਤਾਂ ਡਾਕੂ ਹੈ, ਰਾਖਸ਼ ਹੈ, ਦੈਂਤ ਹੈ, ਜਿਹੜਾ ਸੌਦਾ ਸਾਧ ਹੈ ਉਹ ਸੰਤ ਹੈ।
ਹੂੰ ਅੱਛਾ। ਅੱਛਾ। ਹੂੰ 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 ਹੂੰ
ਇਹ ਤਾਂ ਕੁਦਰਤ ਨੇ ਰਾਖੀ ਰੱਖਤੀ ਵੀ ਇਹਨਾਂ ਦੀ ਸਰਕਾਰ ਨਹੀਂ ਸੀ, ਜਿਹੜੇ ਕਰਕੇ ਸਾਡੀ ਪੰਜਾਬ ਦੀ ਨੌਜਵਾਨੀ ਫੇਰ ਬਚ ਗਈ।
ਹੂੰ
ਤੇ ਉਹੀ ਹੁਣ ਇਹ ਦੁਬਾਰਾ ਫੇਰ ਕਰਨਾ ਚਾਹੁੰਦੇ ਆ ਵੀ ਹੁਣ ਇਹਨਾਂ ਦੇ ਅੰਦਰ ਹੈ ਵਿਉ ਕੋਲ ਦੇ ਵੀ ਕਿਰਾਂ ਤੂੰ ਆ ਜਾਣ ਦੇ ਸਰਕਾਰ ਦੁਬਾਰਾ, ਜੇ ਸਾਡੇ ਆ ਗਈ ਫਿਰ ਤੁਹਾਨੂੰ ਦੱਸਾਂਗੇ, ਜੇ ਫਿਰ ਇੱਕ ਹਾਂ ਬੰਦੇ ਬਣਾ ਦਿਆਂਗੇ, ਹਾਂ
ਕਿਹਾ ਉਹਨਾਂ ਨੇ ਬੰਦੇ ਬਣਾ ਦਿਆਂਗੇ। ਹੂੰ, ਕਹੀ ਇਹ ਗੱਲ, ਬਣਾਉਣਗੇ ਬੰਦੇ ਫਿਰ।
ਬੰਦੇ ਸਿੱਖਾਂ ਨੂੰ ਬਣਾਉਣਗੇ, ਇਕੱਲਿਆਂ ਨੂੰ, ਇਕੱਲੇ ਸਿੱਖ ਚੁਣੇ ਜਾਣਗੇ ਬਸ।
ਹੂੰ
ਫਿਰ ਤੁਹਾਨੂੰ ਗੁਰਦੁਆਰਿਆਂ 'ਚੋਂ ਆਵਾਜ਼ ਨਹੀਂ ਆਊਗੀ ਵੀ ਕੋਈ ਗ੍ਰੰਥੀ ਜਾਂ ਹੋਰ ਕੋਈ ਵੀ ਹੈ।
ਅੱਛਾ।
ਹਾਂ, ਇਹ ਮਥਾ ਮਥਿਆ ਹੋਇਆ ਇਹਨਾਂ ਦਾ, ਪਰ ਕੁਦਰਤ ਨਹੀਂ ਹੋਣ ਦਿੰਦੀ ਹੈ।
ਹੂੰ ਸੇਵਾ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਨੌਜਵਾਨ ਆਪ ਮੁਹਾਰੇ ਬੜੇ ਵੱਡੇ ਪੱਧਰ ਦੇ ਉੱਤੇ ਕਰ ਰਹੇ ਨੇ। ਹੋਰ ਸੰਸਥਾਵਾਂ, ਮਿਸਲ ਸਤਲੁਜ ਦਾ ਕੈਂਪ ਉੱਥੇ ਹਰੀਕੇ ਪੱਤਣ ਤੇ ਲੱਗਿਆ ਹੋਇਆ, ਬਹੁਤ ਸਾਰੇ ਸਿੱਖ ਗਿਆਨੀ ਹਰਪ੍ਰੀਤ ਸਿੰਘ ਹਣਾ ਦੀ ਪਾਰਟੀ ਦੇ ਵਰਕਰ ਉਹ ਵੀ ਸੇਵਾਵਾਂ ਕਰ ਰਹੇ ਨੇ। ਸਭ ਤੋਂ ਵੱਡੀ ਗੱਲ ਮੈਂ ਕਰ ਲਵਾਂ, ਭਾਈ ਅੰਮ੍ਰਿਤਪਾਲ ਸਿੰਘ ਦੀਆਂ ਜਿਹੜੀਆਂ ਸੇਵਾਵਾਂ, ਜਿਹੜੀਆਂ ਉਹਨਾਂ ਦੀ ਪਾਰਟੀ ਦੇ ਵੱਲੋਂ ਜਾਂ ਨੌਜਵਾਨਾਂ ਦੇ ਵੱਲੋਂ ਆਪ ਮੁਹਾਰੇ ਵਿੱਢੀਆਂ ਗਈਆਂ ਸੇਵਾਵਾਂ ਨੇ, ਉਹ ਕਾਬਲੇ ਤਾਰੀਫ ਨੇ। ਪਰ SGPC ਇਕੱਲੇ ਸੁਖਬੀਰ ਦੇ ਥਰੂ ਵੰਡਦੀ ਹੈ, ਫਿਰ ਸਾਰਿਆਂ ਦੇ ਥਰੂ ਵੰਡਦੇ ਨੇ। ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੂੰ ਵੀ ਕਹਿਣ ਕਿ ਤੁਸੀਂ ਡੀਜ਼ਲ ਦੀਆਂ ਕਟਾਓ ਪਰਚੀਆਂ, ਅਸੀਂ ਤੁਹਾਨੂੰ ਦਿੰਨੇ ਡੀਜ਼ਲ, ਵੰਡੋ ਜਾ ਕੇ।
ਦੇਖੋ, ਜਿਹੜਾ ਸੇਵਾ ਦਾ ਮੁੱਢ ਜਿਹੜਾ ਨਾ ਬੰਨਿਆ, ਹਾਲਾਂਕਿ ਮੈਂ ਉਸ ਪਾਰਟੀ ਦਾ ਨਹੀਂ ਨਾਲੇ, ਪਰ ਸੱਚ ਨੂੰ ਸੱਚ ਕਹਿਣਾ ਪਊਗਾ, ਜਿਹੜਾ ਮੁੱਢ ਹੈ ਸੇਵਾ ਕਰਨ ਦਾ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨੇ ਹੀ ਬੰਨਿਆ।
ਜੀ। ਹੂੰ ਹੂੰ
ਭਾਈ ਚਮਕੌਰ ਸਿੰਘ ਅੱਗੇ ਪਹਿਲਾਂ ਪਹੁੰਚੇ ਨੇ,
ਜੀ। ਹੂੰ
ਉਦੋਂ ਬਾਅਦ ਫੇਰ ਆਉਂਦੇ ਨੇ ਸਤਲੁਜ ਵਾਲੇ, ਦਲ ਖਾਲਸਾ ਵਾਲੇ, ਤੇ ਫੇਰ ਆਉਂਦੇ ਨੇ ਖਾਲਸਾ ਏਡ ਵਾਲੇ।
ਜੀ, ਹੂੰ ਹੂੰ
ਅੱਛਾ, ਤੁਸੀਂ ਕਹਿੰਦੇ ਹੋ ਵੀ ਜਿਹੜਾ ਸ਼੍ਰੋਮਣੀ ਕਮੇਟੀ ਇਹਨਾਂ ਰਾਹੀਂ ਵੀ ਵੰਡੇ, ਤੇ ਫਿਰ ਸੁਖਬੀਰ ਕਿਵੇਂ ਜਿੱਤ ਜੂਗਾ?
ਹੂੰ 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 ਹੁਣ ਜਿੱਤ ਜੂ ਸੁਖਬੀਰ?
ਰੌਲਾ ਤਾਂ ਵੋਟਾਂ ਦਾ ਹੈ, ਸਵਾਲ ਹੀ ਪੈਦਾ ਨਹੀਂ।
ਹੂੰ
ਇਹ ਤਾਂ ਉਹ ਰਾਮੂ ਵਾਲੀਆ ਯਾਦ ਆ ਜਾਂਦਾ ਮੈਨੂੰ ਹਰ ਗੱਲ ਤੇ। ਉਹ ਕਹਿੰਦਾ ਖੁਸਰੇ ਦੇ ਦੋ ਬੱਚੇ ਹੋ ਸਕਦੇ ਆ, ਪਰ ਇਹ ਨਹੀਂ ਦੁਬਾਰਾ ਆ ਸਕਦੇ।
ਹੂੰ ਹੂੰ
ਡਾਇਨਾਸੌਰ ਦੁਬਾਰਾ ਆ ਸਕਦਾ ਪਰ ਇਹ ਨਹੀਂ ਆ ਸਕਦੇਗੇ, ਕਿਉਂਕਿ ਇਹਨਾਂ ਤਾਂ ਜਦੋਂ ਮਨ 'ਚ ਹੀ ਪਾਪ ਮਥਿਆ ਵੀ ਕੇਰਾਂ ਆ ਜੇ ਸਰਕਾਰ ਫਿਰ ਘਾਣ ਕਰ ਦਿਆਂਗੇ।
ਜੀ। ਹੂੰ ਹੂੰ
ਹੁਣ ਕੁਦਰਤ ਨਹੀਂ ਚਾਹੁੰਦੀ ਘਾਣ ਕਰਨਾ ਸਾਡਾ, ਕੁਦਰਤ ਮਦਦ ਕਰ ਰਹੀ ਹੈ।
ਹੂੰ ਮੈਂ ਦਰਿਆ ਦੇ ਪਿੰਡਾਂ ਦੇ ਵਿੱਚ ਗਿਆ, ਲੋਕਾਂ ਨੇ ਕਿਹਾ ਕਿ ਜਿਹੜੇ ਸਾਨੂੰ ਟੀਚਰਾਂ ਕਰਦੇ, ਜਿਹੜੇ ਗੱਲਾਂ ਕਰਦੇ ਸੀ, ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾਈਆਂ ਸੀ, ਕੀ ਮਿਲਿਆ? ਉਹ ਤਾਂ ਜੇਲ੍ਹ ਦੇ ਵਿੱਚ ਬੈਠਾ, ਕਿਹੜੇ ਤੁਹਾਡੇ ਕੰਮ ਹੋ ਗਏ? ਕਹਿੰਦੇ ਅੱਜ ਸਾਡੀ ਬਾਂਹ ਫੜ ਲਈ ਉਹਨਾਂ ਨੇ ਆਣ ਕੇ।
ਇਹ ਇਸ ਨੂੰ ਕੰਮ ਕਹਿੰਦੇ ਆ, ਇਸ ਨੂੰ ਕਹਿੰਦੇ ਆ ਕੰਮ ਕਰਨਾ।
ਹੂੰ ਹੂੰ
ਜਿਵੇਂ ਇੱਥੇ ਬਠਿੰਡੇ ਸੌਦਾ ਸਾਧ ਦੇ ਚੇਲਿਆਂ ਨੇ ਲਾ ਲਿਆ ਮੋਰਚਾ ਤੇ ਸਾਨੂੰ ਸਿੱਖਾਂ ਨੂੰ ਕੁੱਟਿਆ ਗਿਆ।
ਹੂੰ
ਮੈਂ 3 ਦਿਨ ਜੇਲ੍ਹ 'ਚ ਰਿਹਾ ਉਦੋਂ, ਠੀਕ ਹੈ।
ਹੂੰ
ਸਿੱਖ ਅੰਮ੍ਰਿਤਧਾਰੀਆਂ ਨੂੰ ਕੱਲਿਆਂ ਨੂੰ ਕੁੱਟਿਆ ਗਿਆ ਤੇ ਹਾਂ ਬਲਵਿੰਦਰ ਸਿੰਘ ਬੱਲਾ, ਉਹਦਾ ਪੈਰ ਤੋੜਿਆ ਗਿਆ, ਉਹਦੀ ਬਾਂਹ ਤੋੜੀ ਗਈ ਪ੍ਰੇਮੀਆਂ ਵੱਲੋਂ, ਉਹਨਾਂ ਨੂੰ ਤੱਤੀ ਵਾਹ ਨਹੀਂ ਲੱਗਣ ਦਿੱਤੀ ਗਈ ਤੇ ਸਿੰਘਾਂ ਨੂੰ ਮਾਰਿਆ ਗਿਆ।
ਹੂੰ ਹੂੰ
ਤੇ ਫਿਰ ਅਸੀਂ ਚੰਗਾ ਕਿਵੇਂ ਕਹਿ ਦਿਆਂਗੇ?
ਜੀ।
ਅਕਾਲੀ ਜਿਹੜਾ ਹੈ ਨਾ, ਅਕਾਲੀ ਦਲ ਦਾ ਤਾਂ ਕੰਮ ਹੁੰਦਾ ਕਿ ਏਕ ਪਿਤਾ ਏਕ ਕੇ ਹਮ ਬਾਰਕ ਤੂੰ ਮੇਰਾ ਗੁਰਹਾਈ, ਸਾਂਝਾ ਸਾਹਿਬ ਬਾਪ ਮਾਰਾ ਨੌ ਨੇ ਤੇਰੇ ਖੁੱਟ ਭੰਡਾਰਾ, ਸਭੇ ਸਾਝੀ ਵਾਲ ਸਦਾਇਨ, ਤੂੰ ਕਿਸੇ ਨਾ ਦਿਸੈ ਬਾਹਰਾ ਜੀਓ।
ਜੀਓ। ਹੂੰ ਹੂੰ
ਪਰ ਇਹਨਾਂ 'ਚ ਨੀਗਾ, ਇਹਨਾਂ 'ਚ ਤਾਂ ਸਾਡੀ ਇਹਨਾਂ ਦੀ ਪਾਰਟੀ ਹੈ, ਦਲ ਦੁਲ ਨੀਗਾ।
ਹੂੰ
ਧਰਮ ਦਾ ਤਾਂ ਇੱਕ ਮਖੌਟਾ ਪਹਿਨਿਆ ਹੋਇਆ, ਧਰਮ ਨਾਲ ਇਹਨਾਂ ਦਾ ਕੋਈ ਸੰਬੰਧ ਨਹੀਂ, ਨਾ ਇਹ ਗੁਰੂ ਗ੍ਰੰਥ ਸਾਹਿਬ ਨੂੰ ਇਹ ਮੰਨਦੇ ਆ।
ਹੂੰ
ਇਹ ਤਾਂ ਨਾਮ ਸਾਹਿਬ ਕੋਈ ਸਰਸੇ ਵਾਲੇ ਦਾ ਵੀ ਲਿਆ, ਖੁਰੜਿਆਂ ਤੇ ਜਾ ਕੇ ਬਿਆਸ ਵਾਲੇ ਦੇ ਵੀ ਟਿਕਦੇ ਆ ਇਹ, ਕਿਤੇ ਭਨਿਆਰਾਂ ਵਾਲੇ ਨੂੰ ਵੀ ਜਾ ਕੇ ਪੂਜਾ ਕਰਦੇ ਆ, ਕਿਤੇ ਸ਼ਿਵਲਿੰਗ ਤੇ ਵੀ ਲੱਸੀ ਪਾਉਂਦੇ ਵੀ ਤੂੰ ਠੰਡਾ ਰਹੀਂ, ਕਿਤੇ ਚੰਬੜ ਨਾ ਜਾਈਂ।
ਹੂੰ ਹੂੰ
ਆਹ ਤਾਂ ਇਹਨਾਂ ਦੀਆਂ ਕਰਤੂਤਾਂ।
ਹੂੰ।